ਅ, ਅਸ਼ੋਕ ਜੀ, malout ਦੇ ਵਿੱਚ ਦੁਸ਼ਹਿਰਾ ਇਸ ਵੇਲੇ ਮਨਾਇਆ ਜਾਣਾ ਹੈ, ਕਿਹੜੀ ਤਰੀਕ ਨੂੰ ਮਨਾਇਆ ਜਾਏਗਾ? ਕੀ ਇਹਦੀ ਅਨਾਉਂਸਮੈਂਟ ਹੋਈ ਹੈ ਇਸ ਬਾਰੇ ਦੇ ਵਿੱਚ? ਕਿਉਂਕਿ ਅ, ਪਹਿਲਾਂ ਸੁਣਨ ਦੇ ਵਿੱਚ ਆਇਆ ਸੀ ਕਿ ਦੁਸ਼ਹਿਰਾ malout ਦੇ ਵਿੱਚ ਨਹੀਂ ਮਨਾਇਆ ਜਾ ਰਿਹਾ, ਸੋ ਹੁਣ ਸੁਣਨ ਦੇ ਵਿੱਚ ਆ ਰਿਹਾ ਕਿ malout ਦੇ ਵਿੱਚ ਦੁਸ਼ਹਿਰਾ ਮਨਾਇਆ ਜਾ ਰਿਹਾ। ਤੁਹਾਡੇ ਵੱਲੋਂ ਰਾਮਲੀਲਾ ਅ, ਜਿਹੜੇ ਨਾਟਕ ਦੇ ਦੌਰਾਨ ਇਹ ਅਨਾਉਂਸਮੈਂਟ ਕੀਤੀ ਗਈ ਹੈ, ਸੋ ਕੀ ਕਿਸ ਤਰ੍ਹਾਂ ਦਾ ਜਿਹੜਾ ਹੈ ਅ, ਆਉਣ ਵਾਲੇ ਸਮੇਂ ਦੇ ਵਿੱਚ ਦੁਸ਼ਹਿਰਾ ਕਿਵੇਂ malout ਦੇ ਵਿੱਚ ਮਨਾਇਆ ਜਾਏਗਾ?
ਸਭ ਤੋਂ ਪਹਿਲਾਂ ਤਾਂ ਜੈ ਸ਼੍ਰੀ ਰਾਮ। ਅ, ਬੜੀ ਖੁਸ਼ੀ ਦੀ ਖਬਰ, ਚਲਦੀ ਰਾਮਲੀਲਾ ਦੇ ਵਿੱਚ ਹੀ ਸਾਡੇ malout ਸ਼ਹਿਰ ਦੇ ਦੁਸ਼ਹਿਰਾ ਪ੍ਰੇਮੀ ਔਰ ਜੋ ਹਰ ਵਾਰ ਦੁਸ਼ਹਿਰਾ ਕਰਾਉਂਦੇ ਨੇ ਸ਼੍ਰੀ ਸਤਿਗੁਰ ਦੇਵਰਾਜ ਪੱਪੀ ਜੀ, ਉਹਨਾਂ ਦੇ ਵੱਲੋਂ ਸਟੇਜ ਤੇ ਆ ਕੇ ਮੈਨੂੰ ਇਹ ਦੱਸਿਆ ਗਿਆ ਕਿ malout ਦੇ ਵਿੱਚ ਅੱਜ ਫੈਸਲਾ ਕੀਤਾ ਗਿਆ ਹੈ ਅੱਜ ਦੀ ਤਰੀਕ ਦੇ ਵਿੱਚ ਕਿ ਬਾਰਾਂ ਤਰੀਕ ਨੂੰ ਦੁਸ਼ਹਿਰੇ ਵਾਲੇ ਦਿਨ malout ਦੇ ਅੰਦਰ ਬੜੇ ਉਤਸ਼ਾਹ ਦੇ ਨਾਲ, ਬੜੀ ਧੂਮ-ਧਾਮ ਦੇ ਨਾਲ, ਜਿੱਦਾਂ ਪਹਿਲਾਂ ਭਗਵਾਨ ਸ਼੍ਰੀ ਰਾਮ ਦੀ ਜਿਹੜੀ ਅਸੀਂ ਮਹਿਮਾ ਗਾਉਂਦੇ ਹਾਂ, ਉਸ ਤੋਂ ਬਾਅਦ ਜਦੋਂ ਦੁਸ਼ਹਿਰਾ ਆਉਂਦਾ ਹੈ ਤਾਂ ਉਹ ਦੁਸ਼ਹਿਰੇ ਦਾ ਜਿਹੜਾ ਨੇਕੀ ਔਰ ਬਦੀ ਦਾ ਜਿਹੜਾ ਪ੍ਰਤੀਕ ਹੈ, ਉਹ ਦੁਸ਼ਹਿਰਾ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ।
ਕੀ ਤਰੀਕ ਦੱਸੀ ਗਈ ਹੈ?
ਬਾਰਾਂ ਤਾਰੀਖ ਦੁਸ਼ਹਿਰੇ ਵਾਲੇ ਦਿਨ।
ਔਰ ਕੁਝ ਅ, ਪ੍ਰੋਗਰਾਮ ਦੇ, ਦੁਸ਼ਹਿਰੇ ਦੇ ਪ੍ਰੋਗਰਾਮ ਦੇ ਵਿੱਚ ਕੁਝ ਬਦਲਾਵ ਵੀ ਦੱਸੇ ਗਏ ਆ ਕਿ ਪਹਿਲਾਂ ਇਸ ਤਰ੍ਹਾਂ ਨਾਲ ਦੁਸ਼ਹਿਰਾ ਹੁੰਦਾ ਸੀ, ਹੁਣ ਦੁਸ਼ਹਿਰੇ ਦੇ ਵਿੱਚ ਇਸ ਤਰ੍ਹਾਂ ਕੀਤਾ ਜਾਏਗਾ।
ਬਦਲਾਵ ਦੀ ਜਿਹੜੀ ਗੱਲ ਹੈ ਉਸ ਬਾਰੇ ਮੈਨੂੰ ਹਜੇ ਪੂਰੀ ਜਾਣਕਾਰੀ ਨਹੀਂ ਹੈ। ਸਿਰਫ ਮੈਨੂੰ ਇਹੀ ਅਨਾਉਂਸਮੈਂਟ ਕਰਨ ਲਈ ਦੱਸਿਆ ਗਿਆ ਸੀ ਕਿ malout ਦੇ ਵਿੱਚ ਖੁਸ਼ਖਬਰੀ ਵਾਲੀ ਖਬਰ ਹੈ ਕਿ ਇਸ ਵਾਰ ਫੇਰ ਦੁਸ਼ਹਿਰਾ ਬੜੀ ਧੂਮਧਾਮ ਨਾਲ malout ਦੇ ਲੋਕਾਂ ਦੇ ਨਾਲ ਮਿਲ ਕੇ ਮਨਾਇਆ ਜਾਏਗਾ।
ਕੋਈ ਜਗ੍ਹਾ ਵੀ ਦੱਸੀ ਗਈ ਹੈ ਕਿ ਕਿਹੜੀ ਜਗ੍ਹਾ ਤੇ ਹੋਣਾ?
ਨਹੀਂ, ਹਜੇ ਦੁਸਹਿਰਾ ਦੱਸਿਆ ਨਹੀਂ ਗਿਆ ਜੀ। ਉਹਦੀ ਕੱਲ ਜਿਹੜੀ ਹੈ ਉਹ ਅਨਾਉਂਸਮੈਂਟ ਕੀਤੀ ਜਾਏਗੀ ਕਿਹੜੀ ਜਗ੍ਹਾ ਤੇ ਹੈ। ਵੈਸੇ ਮੇਰੇ ਅਹ, ਹਿਸਾਬ ਦੇ ਨਾਲ ਜਿਵੇਂ ਪਹਿਲਾਂ ਸ਼ਾਇਦ ਦਾਣਾ ਮੰਡੀ ਹੁੰਦਾ ਹੈ, ਸ਼ਾਇਦ ਉੱਦਾਂ ਹੀ ਹੋਏਗਾ। ਪੁੱਡਾ ਕਲੋਨੀ, ਉਹੀ ਪੁੱਡਾ ਕਲੋਨੀ ਦੁਸ਼ਹਿਰਾ ਗਰਾਊਂਡ ਜਿਹੜਾ ਪੁਰਾਣਾ ਹੈ ਉਹਦੇ ਵਿੱਚ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।